ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਪੈਦਲ ਯਾਤਰਾ ਕੀਤੀ ਗਈ, ਯਾਨੀ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਰਾਜਪਾਲ ਵੱਲੋਂ ਪੈਦਲ ਯਾਤਰਾ ਕੀਤੀ ਗਈ, ਨਸ਼ਿਆਂ ਦਾ ਵਿਰੋਧ ਕੀਤਾ ਗਿਆ ਵੀ ਇਹ ਜੜ੍ਹ ਤੋਂ ਨਸ਼ਿਆਂ ਦਾ ਖਾਤਮਾ ਹੋਣਾ ਚਾਹੀਦਾ, ਕਿਉਂਕਿ ਰਾਜਪਾਲ ਜਿਹੜੇ ਹੁੰਦੇ ਆ, ਉਹ ਇੱਕ ਸੰਵਿਧਾਨਕ ਅਹੁਦੇ ਤੇ ਹੁੰਦੇ ਆ। ਉਹਨਾਂ ਦਾ ਇੱਕ ਫਰਜ਼ ਹੁੰਦਾ ਹੈ, ਜਿਹੜੇ ਸੂਬੇ ਦਾ ਉਹਨਾਂ ਨੂੰ ਰਾਜਪਾਲ ਲਾਇਆ ਜਾਂਦਾ। ਗੁਲਾਬ ਚੰਦ ਕਟਾਰੀਆ ਜੀ ਰਾਜਪਾਲ ਨੇ ਪੰਜਾਬ ਦੇ, ਤੇ ਉਹਨਾਂ ਦਾ ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜ਼ਿੰਮੇਵਾਰੀ ਉਹਨਾਂ ਦੀ। ਪਰ ਇਹਦੇ ਵਿੱਚ ਪ੍ਰੋਬਲਮ ਇਹ ਖੜ੍ਹੀ ਹੋ ਗਈ ਵੀ ਇੱਕ ਤਾਂ ਸੁਖਬੀਰ ਬਾਦਲ ਸ਼ਾਮਲ ਹੋਇਆ ਤੇ ਇੱਕ ਮਜੀਠੀਏ ਦਾ ਯਾਰ, ਜ਼ਮਾਨਤ ਕਰਾਉਣ ਵਾਲਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਸ਼ਾਮਲ ਹੋਇਆ। ਹੁਣ ਸਵਾਲ ਤਾਂ ਉੱਠਣਗੇ ਹੀ ਉੱਠਣਗੇ। ਜਦੋਂ ਸ਼ਿਕਾਰ ਇੱਕ ਹੋਵੇ, ਸ਼ਿਕਾਰੀ ਬਹੁਤੇ ਹੋਣ, ਫਿਰ ਤੀਰ ਤਾਂ ਬਹੁਤੇ ਚੱਲਣਗੇ ਹੀ ਚੱਲਣਗੇ। ਇਹ ਕੋਈ ਗਿਲਾ ਕਰਨ ਵਾਲੀ ਜਾਂ ਕਹਿ ਲਈਏ ਗਿਲਾ ਸ਼ਿਕਵਾ ਕਰਨ ਵਾਲੀ ਗੱਲ ਨਹੀਂ ਹੈਗੀ। ਇਹ ਤਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਇਹ ਸੱਚ ਸਾਹਮਣੇ ਆਉਣਾ ਚਾਹੀਦਾ ਨਾ। ਮੈਂ ਜਿਹੜੇ ਸਾਡੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਦਾ ਧੰਨਵਾਦ ਕਰਦਾ, ਇੱਕ ਵਾਰ ਨਹੀਂ, ਹਜ਼ਾਰ ਵਾਰ ਨਹੀਂ, ਕਰੋੜਾਂ ਵਾਰ, ਵੀ ਉਹਨਾਂ ਦੀ ਜ਼ਿੰਮੇਵਾਰੀ ਹੈ। ਪਰ ਕੁਝ ਇਸ਼ਨਾਨ ਕਰਕੇ ਪਵਿੱਤਰ ਹੋਣ ਵਾਸਤੇ ਜਿਹੜੇ ਗਏ ਨੇ, ਉਹ ਇੱਕ ਤਾਂ ਸੁਖਬੀਰ ਬਾਦਲ ਹੈ। ਜੇ ਤੁਸੀਂ ਹੁਣ ਅੰਕੜੇ ਦੇਖੋਗੇ, ਅਕਾਲੀਆਂ ਦੀ ਸਰਕਾਰ ਵਿੱਚ ਜਾਂ ਅਕਾਲੀਆਂ ਦੇ ਰਾਜ ਵਿੱਚ ਸਭ ਤੋਂ ਵੱਧ ਨਸ਼ਾ ਆਇਆ ਤੇ ਸਭ ਤੋਂ ਵੱਧ ਨਸ਼ਾ ਵਿਕਿਆ, ਔਰ ਸਭ ਤੋਂ ਵੱਧ ਨਸ਼ੇ ਦੇ ਨਾਲ ਪ੍ਰਾਪਰਟੀ ਅਕਾਲੀਆਂ ਦੀ ਬਣੀ ਹੈ। ਪਿੰਡਾਂ ਦੇ ਸਰਪੰਚਾਂ ਦੀ ਪ੍ਰਾਪਰਟੀ ਚੈੱਕ ਕਰਕੇ ਦੇਖ ਲਓ, 80% ਉਹ ਸਰਪੰਚ ਨੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ। ਇਹ ਸੱਚਾਈ ਹੈ ਜੀ, ਅੰਕੜੇ ਬੋਲਦੇ ਨੇ। ਮੈਨੂੰ ਬਹੁਤਾ ਮੈਥ ਮੂਥ ਤਾਂ ਨਹੀਂ ਆਉਂਦਾ। 12,500 ਪਿੰਡ ਹੈ ਪੰਜਾਬ ਦਾ, ਉਹਦੇ ਵਿੱਚੋਂ 9,000 ਸਰਪੰਚ ਉਹ ਨਿਕਲੂ, 9,000 ਘੱਟੋ ਘੱਟ, ਵੱਧ ਤੋਂ ਵੱਧ ਹੀ ਹੋ ਗਿਆ, ਘੱਟੋ ਘੱਟ ਕਿਉਂ ਹੈ? ਉਹ ਨਿਕਲੂ ਜਿਹਨੇ ਵੱਡੀਆਂ ਕਾਰਾਂ, ਵੱਡੀਆਂ ਕੋਠੀਆਂ, ਖੁੱਲ੍ਹੀਆਂ ਜ਼ਮੀਨਾਂ, ਬੱਚੇ ਫੌਰਨ ਵਿੱਚ ਸੈੱਟ ਕੀਤੇ ਨਸ਼ੇ ਦਾ ਵਪਾਰ ਕਰਕੇ। ਇਹ ਕਰਿੰਦੇ ਸੀ ਮਜੀਠੀਏ ਦੇ। ਹੁਣ ਮੈਂ ਜਿੱਥੇ ਰਾਜਪਾਲ ਸਾਹਿਬ ਦਾ ਧੰਨਵਾਦ ਕਰਨਾ ਹੈ, ਫਿਰ ਇਹਨਾਂ ਬਾਰੇ ਵੀ ਥੋੜ੍ਹਾ ਦੱਸਣਾ ਜ਼ਰੂਰੀ ਹੈ ਨਾ ਵੀ ਇਹ ਵੀ ਸ਼ਾਮਲ ਹੋ ਗਏ ਨੇ। ਇਹ ਵੀ ਵਹਿੰਦੀ ਗੰਗਾ ਵਿੱਚ ਹੱਥ ਧੋਣ ਵਾਸਤੇ, ਨਹਾਉਣ ਵਾਸਤੇ, ਆਪਣੇ ਆਪ ਨੂੰ ਪਵਿੱਤਰ ਕਰਨ ਵਾਸਤੇ ਸ਼ਾਮਲ ਹੋ ਗਏ। ਇੱਕ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ। ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਾਰੇ ਤਾਂ ਚੰਗੀ ਤਰ੍ਹਾਂ ਪਤਾ ਹੈ।
ਵੀ ਬਹੁਤੇ ਦਿਨ ਨਹੀਂ ਹੋਏ, ਥੋੜੇ ਦਿਨ ਹੀ ਹੋਏ ਨੇ, ਬਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ ਵਿੱਚ ਮਿਲਣ ਵਾਸਤੇ ਜਾਂਦਾ ਹੈ ਤੇ ਮਿਲ ਕੇ ਬਾਹਰ ਹੀ ਆਉਂਦੇ ਨੇ, ਉਧਰੋਂ ਅਨਾਉਂਸ ਹੋ ਗਿਆ ਮੀਡੀਆ ਤੇ ਕਿ ਮਜੀਠੀਏ ਦੀ ਜ਼ਮਾਨਤ ਹੋ ਗਈ। ਤੇ ਮਜੀਠੀਆ ਕਿਹੜੇ ਕੇਸਾਂ ਵਿੱਚ ਅੰਦਰ ਗਿਆ ਸੀ, ਸਭ ਨੂੰ ਪਤਾ ਹੈ। ਸਭ ਨੂੰ ਪਤਾ ਹੈ ਕਿ ਮਜੀਠੀਏ ਨੇ ਹਜ਼ਾਰਾਂ ਕਰੋੜਾਂ ਦਾ ਚਿੱਟੇ ਦਾ ਵਪਾਰ ਕੀਤਾ ਹੈ ਤੇ ਬਾਬਾ ਚਿੱਟੇ ਦੇ ਵਪਾਰੀ ਨੂੰ ਛੁਡਾਉਣ ਵਾਸਤੇ ਜੇਲ੍ਹ ਜਾਂਦਾ ਹੈ। ਤੇ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਸੁਖਬੀਰ ਬਾਦਲ, ਕਟਾਰੀਆ ਸਾਹਿਬ, ਜਾਣੀ ਕਿ ਰਾਜਪਾਲ ਸਾਹਿਬ ਦੇ ਪੈਦਲ ਯਾਤਰਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲੀ, ਉਹਦੇ ਵਿੱਚ ਸ਼ਾਮਲ ਹੁੰਦੇ ਆ। ਜਾਣੀ ਕਿ ਦੱਸਣਾ ਚਾਹੁੰਦੇ ਆ ਵੀ ਅਸੀਂ ਦੁੱਧ ਧੋਤੇ ਆ, ਵੀ ਅਸੀਂ ਨਹੀਂ ਏਦਾਂ ਦਾ ਕੁਝ ਕੀਤਾ। ਪਤਾ ਤਾਂ ਰਾਜਪਾਲ ਸਾਹਿਬ ਨੂੰ ਵੀ ਇਸ ਗੱਲ ਦਾ ਵੀ ਇਹਨਾਂ ਬੰਦਿਆਂ ਤੇ ਕੇਸ ਚੱਲਦੇ ਨੇ ਭਾਈ, ਵੀ ਮਜੀਠੀਏ ਤੇ ਹਜ਼ਾਰਾਂ ਕਰੋੜਾਂ ਦਾ ਕੇਸ ਚੱਲਦਾ, ਚਿੱਟੇ ਦਾ ਵਪਾਰ ਕੀਤਾ। ਪਤਾ ਕਟਾਰੀਆ ਸਾਹਿਬ ਨੂੰ ਵੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਉਹ ਕਹਿੰਦੇ ਨੇ ਸਾਡਾ ਸੰਵਿਧਾਨਕ ਅਹੁਦਾ, ਸਾਡਾ ਫਰਜ਼ ਹੈ। ਉਹਨਾਂ ਦਾ ਫਰਜ਼ ਬਣਦਾ ਵੀ ਹੈ, ਜ਼ਿੰਮੇਵਾਰ ਨੇ, ਲੋਕਾਂ ਨੂੰ ਸਮਝਾਉਣਾ ਫਰਜ਼ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ। ਪਰ ਜਿਹੜੇ ਇਹ ਬੰਦੇ ਸ਼ਾਮਲ ਹੋ ਗਏ, ਮਜੀਠੀਏ ਦਾ ਜੀਜਾ ਸੁਖਬੀਰ ਬਾਦਲ ਤੇ ਗੁਰਿੰਦਰ ਢਿੱਲੋਂ ਬਾਬਾ ਬਿਆਸ ਵਾਲਾ, ਮਜੀਠੀਆ ਤਾਂ ਨਹੀਂ ਹੋਇਆ ਹੋਣਾ ਵੀ ਲੋਕਾਂ ਨੇ ਖਬਰਾਂ ਵੱਡੀਆਂ ਬਣਾ ਬਣਾ ਲਾਉਣੀਆਂ ਨੇ ਵੀ ਫੇਰ ਹੋ ਗਏ ਯਾਰ ਇਕੱਠੇ ਦੋਨੇ। ਇਰਾਦਾ ਤਾਂ ਉਹਦਾ ਵੀ ਹੋਣਾ, ਫੋਨ ਤਾਂ ਉਹਨੇ ਵੀ ਕੀਤਾ ਹੋਣਾ ਵੀ ਤੂੰ ਵੀ ਆ ਜਾ, ਮਾੜਾ ਮੋਟਾ ਬਚਾਅ ਹੋ ਜੂ, ਵੀ ਆ ਜਾ ਮਾੜਾ ਮੋਟਾ ਬਚਾਅ ਹੋ ਜੂ ਮਾੜਾ ਮੋਟਾ, ਵੀ ਬਖਸ਼ਿਸ਼ ਦੀ ਚਾਦਰ, ਬਖਸ਼ਿਸ਼ ਦਾ ਕੱਪੜਾ ਪਾ ਦਿਆਂਗੇ ਤੇਰੇ ਤੇ, ਤੈਨੂੰ ਦੁੱਧ ਚਿੱਟਾ ਧੋਤਾ ਬਣਾ ਦਿਆਂਗੇ। ਕਿਹਾ ਤਾਂ ਹੋਣਾ, ਪਰ ਨਹੀਂ। ਫਿਰ ਬਾਬੇ ਨੇ ਕਿਹਾ ਹੋਣਾ ਵੀ ਨਹੀਂ, ਮੇਰਾ ਤਾਂ ਜੋ ਤੂੰ ਕਾਰਾ ਕਰਾਉਣਾ ਸੀ, ਕੰਘਾ ਕਰਾਉਣਾ ਸੀ, ਕਰਾਤਾ, ਹੁਣ ਤੂੰ ਪਾਸੇ ਰਹਿ, ਹੁਣ ਦੂਰ ਦੂਰ ਰਹਿ, ਕਿਹਾ ਹੋਣਾ ਬਾਬੇ ਨੇ। ਪਰ ਬਾਬਾ ਚੁੱਪ ਕਰਕੇ ਵਗ ਗਿਆ ਵਿਚਾਰਾ। ਪਰ ਬਾਬੇ ਦੀ ਖਬਰ ਅੱਜ ਬਹੁਤੀ ਵੱਡੀ ਨਹੀਂ ਲੱਗੀ, ਉਹਦਾ ਮੀਡੀਆ ਨੇ ਦਿਖਾਇਆ, ਟਰੋਲ ਕੀਤਾ, ਕੱਟ ਕੱਟ ਕੇ ਵੀਡੀਓ ਪਾਈਆਂ, ਮੇਰਾ ਯਾਰ ਗਰੀਬਾਂ ਦਾ, ਮਜੀਠੀਏ ਦਾ ਯਾਰ, ਬਾਦਲਾਂ ਦਾ ਯਾਰ, ਬੜਾ ਕੁਝ ਕਹਿ ਕੇ ਬਾਬੇ ਨੂੰ ਗੱਲਬਾਤ ਕੀਤੀ। ਓਨੀ ਗੱਲਬਾਤ ਰਾਜਪਾਲ ਸਾਹਿਬ ਦੇ ਸਾਹਮਣੇ ਨਹੀਂ ਆਈ ਜਿੰਨੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਕਿਉਂ? ਕਿਉਂਕਿ ਕਾਰਨਾਮਾ ਵੱਡਾ ਸੀ। ਲੋਕ ਤਾਂ ਕਹਿਣਗੇ ਵੀ ਇਹ ਉਹੀ ਬਾਬਾ ਜਿਹੜਾ ਨਸ਼ਿਆਂ ਦੇ ਤਸਕਰ ਨੂੰ ਜੇਲ੍ਹ ਵਿੱਚ ਮਿਲਣ ਗਿਆ ਸੀ, ਅੱਜ ਨਸ਼ਿਆਂ ਦੇ ਖਿਲਾਫ ਯਾਤਰਾ ਵਿੱਚ ਸ਼ਾਮਲ ਹੋਇਆ ਬਾਬਾ। ਸਵਾਲ ਤਾਂ ਉੱਠਦੇ ਹੀ ਉੱਠਦੇ ਨੇ। ਚਲੋ, ਮੈਂ ਪੰਜਾਬ ਦੇ ਲੋਕਾਂ ਨੂੰ ਲਾਸਟ ਵਿੱਚ ਬੇਨਤੀ ਕਰਨੀ ਹੈ ਵੀ ਪੰਜਾਬ ਦੇ ਰਾਜਪਾਲ ਸਾਹਿਬ ਗੁਲਾਬ ਚੰਦ ਕਟਾਰੀਆ ਜੀ ਦਾ ਧੰਨਵਾਦ ਕਰਿਓ। ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਇੱਕ ਫਿਰੋਜ਼ਪੁਰ ਦੇ ਵਿੱਚ ਪੈਦਲ ਯਾਤਰਾ ਕੀਤੀ ਹੈ। ਉਹਨਾਂ ਦਾ ਧੰਨਵਾਦ, ਉਹਨਾਂ ਦੀ ਜ਼ਿੰਮੇਵਾਰੀ ਹੈ। ਪਰ ਆਹ ਜਿਹੜੇ ਦੋ ਵਿੱਚ ਸ਼ਾਮਲ ਹੋਏ ਨੇ, ਇਹਨਾਂ ਦਾ ਮਾਨ ਸਨਮਾਨ ਜ਼ਰੂਰ ਕਰਿਓ। ਇੱਕ ਤਾਂ ਸੁਖਬੀਰ ਬਾਦਲ ਐਂ ਹੱਥ ਐਂ ਖੜੇ ਆ, ਐਂ ਪ੍ਰਣ ਕੀਤਾ ਵੀ ਮੈਂ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਉਂਦਾ ਹਾਂ, ਨਸ਼ਿਆਂ ਦੇ ਵਿਰੁੱਧ ਹਾਂ। ਪਰ ਨਾਲ ਕਹਿਣ ਲੱਗਾ ਸੁਖਬੀਰ ਬਾਦਲ ਵੀ ਮੇਰਾ ਸਾਲਾ ਵੇਚਦਾ ਸੀ, ਹੁਣੀ ਜ਼ਮਾਨਤ ਹੋਈ ਹੈ, ਕੱਲ੍ਹ ਹੀ ਛੁੱਟਿਆ ਹਲੇ, ਆ ਬਾਬੇ ਨੇ ਛੁਡਾਇਆ। ਐ ਨਿਕਲ ਗਿਆ ਮੂੰਹ ਚੋਂ ਕਹਿਣਾ ਕਹਿਣਾ ਬਚ ਗਿਆ, ਜਾਣੀ ਕਿ ਬਚਾਅ ਜਾ ਹੋ ਗਿਆ, ਪਰ ਨਿਕਲ ਜਾਣਾ ਸੀ। ਜੇ ਇੱਕ ਅੱਧਾ ਮਿੰਟ ਹੋਰ ਲੰਬੀ ਚੱਲਦੀ ਪ੍ਰੇਅਰ ਤਾਂ ਜ਼ਰੂਰ ਕਹਿੰਦਾ ਵੀ ਆਹ ਬਾਬਾ ਗੁਰਿੰਦਰ ਢਿੱਲੋਂ ਜਿਹੜਾ ਮੇਰੇ ਪਿੱਛੇ ਖੜਾ ਹੈ, ਇਹ ਮੇਰੇ ਸਾਲੇ ਨੂੰ ਛਡਾਉਣ ਗਿਆ ਸੀ, ਮੇਰਾ ਸਾਲਾ ਬਿਕਰਮ ਮਜੀਠੀਆ ਚਿੱਟੇ ਦੇ ਕੇਸ ਵਿੱਚ ਅੰਦਰ ਗਿਆ ਸੀ ਤੇ ਮੈਂ ਤਾਂ ਆ ਗਿਆ, ਸਾਡੀ ਸਰਕਾਰ ਵੇਲੇ ਨਸ਼ਾ ਵੱਧ ਵਿਕਿਆ। ਜੇ ਕਿਤੇ 2 ਮਿੰਟ ਵੱਧ ਲੰਬੀ ਪ੍ਰੇਅਰ ਹੁੰਦੀ, ਫਿਰ ਜ਼ਰੂਰ ਮੂੰਹ ਚੋਂ ਨਿਕਲ ਜਾਣਾ, ਫਿਰ ਕਹਿਣਾ ਸੀ ਜ਼ਬਾਨ ਫਿਸਲ ਗਈ, ਜ਼ਬਾਨ ਫਿਸਲ ਗਈ। ਫਿਸਲਦੀ ਨਹੀਂ ਹੁੰਦੀ, ਇਹ ਸੱਚ ਹੁੰਦਾ। ਤੇ ਚਲੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਜੇ ਆਏ ਹੋ ਨਾ, ਧੰਨਵਾਦ ਤੁਹਾਡਾ, ਪਰ ਸਵਾਲ ਤਾਂ ਉੱਥੇ ਦਾ ਉੱਥੇ ਹੀ ਖੜਾ ਹੈ। ਪਨਾਲਾ ਕਹਿੰਦੇ ਆ, ਪਨਾਲਾ ਉੱਥੇ ਦਾ ਉੱਥੇ ਹੀ ਖੜਾ ਹੈ ਵੀ ਤੁਸੀਂ ਨਸ਼ਿਆਂ ਦੇ ਸੌਦਾਗਰ ਨੂੰ ਜੇਲ੍ਹ ਵਿੱਚ ਮਿਲਣ ਵਾਸਤੇ ਗਏ ਸੀ ਤੇ ਅੱਜ ਕਿਹੜੇ ਮੂੰਹ ਨਾਲ ਆਏ ਹੋ? ਅੱਜ ਕਿਹੜੇ ਮੂੰਹ ਨਾਲ ਆਏ ਹੋ? ਨਸ਼ਿਆਂ ਦੇ ਵਿਰੁੱਧ ਪੈਦਲ ਯਾਤਰਾ ਵਿੱਚ ਸ਼ਾਮਲ ਹੋਣ ਵਾਸਤੇ ਅੱਜ ਕਿਹੜਾ ਮੂੰਹ ਲੈ ਕੇ ਆਏ ਹੋ? ਏਦਾਂ ਨਹੀਂ ਗੱਲ ਬਣਨੀ। ਇਹ 40 ਸਾਲ ਪਹਿਲਾਂ ਦਾ ਸਮਾਂ ਥੋੜ੍ਹੀ ਹੈ ਵੀ ਛੇਤੀ ਅਖਬਾਰ 'ਚ ਖਬਰ ਨਹੀਂ ਲੱਗੂ, ਵੀਡੀਓ ਨਹੀਂ ਬਣੂ। ਹੁਣ ਤਾਂ ਬਾਬਾ ਜੀ 1 ਸੈਕਿੰਡ ਲੱਗਦਾ ਹੈ, 1 ਸੈਕਿੰਡ, 1 ਸੈਕਿੰਡ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਹੈ। ਬਸ ਐਂ ਕਲਿੱਕ ਹੀ ਕਰਨਾ ਹੁੰਦਾ ਹੈ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।